ਕਿ ਰਹੀਏ ਇੱਕ ਦੂਜੇ ਨਾਲ ਰੁੱਖੇ ਰੁੱਖੇ, ਐਡੀ ਵੀ ਕੀ ਮਜਬੂਰੀ ਹੈ। ਪੰਜਾਬੀਓ, ਇੱਕ ਬੇਨਤੀ ਮੇਰੀ ਪ੍ਰਵਾਨ ਕਰਿਓ, ਆਪਣਾ ਏਕਾ ਬਹੁਤ ਜ਼ਰੂਰੀ ਹੈ, ਆਪਣਾ ਏਕਾ ਹੋਣਾ ਬਹੁਤ ਜ਼ਰੂਰੀ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਪੰਜਾਬੀਆਂ ਦੇ ਏਕੇ ਦੀ ਗੱਲ ਕੀਤੀ ਹੈ ਔਰ ਪੰਜਾਬੀਆਂ ਦਾ ਏਕਾ ਹੋਣਾ ਬਹੁਤ ਜ਼ਰੂਰੀ ਹੈ। ਅਨੇਕਤਾ ਮੇਂ ਏਕਤਾ ਔਰ ਏਕਤਾ ਮੇਂ ਵਿਵੇਕਤਾ। ਗੱਲ ਕਰਾਂਗੇ ਜਿਹੜਾ ਸਪੈਨਿਸ਼ ਪੰਜਾਬੀ ਜੋੜਾ ਜਿਨ੍ਹਾਂ ਤੇ ਹਮਲਾ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਹਾਲਤ ਬਹੁਤ ਕ੍ਰਿਟੀਕਲ ਹੈ। ਹੁਣ ਕਈ ਜਥੇਬੰਦੀਆਂ ਕਹਿੰਦੀਆਂ ਕਿ ਆਪਾਂ ਸ਼ਾਂਤਮਈ ਧਰਨਾ ਵੀ ਲਾਉਣਾ, ਲੇਕਿਨ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਕਿ ਏਕਾ ਹੋਣਾ ਬਹੁਤ ਜ਼ਰੂਰੀ ਆ। ਮੈਂ ਕਈ ਅੱਜ ਮੈਸੇਜਸ ਪੜ੍ਹ ਰਿਹਾ ਸੀਗਾ, ਅਸੀਂ ਵੀ ਇਸ ਗੱਲ ਨੂੰ ਬਲੀਵ ਕਰਦੇ ਹਾਂ, ਜੇ ਇੱਕ ਅੱਧਾ ਸਾਲ ਆਪਾਂ ਜਾਣਾ ਬੰਦ ਕਰ ਦਈਏ ਨਾ, ਤਾਂ ਨਾਸਾਂ 'ਚ ਧੂਏ ਨਿਕਲ ਜਾਣਗੇ, ਕਿਉਂਕਿ ਟੂਰਿਸਟ ਪਲੇਸ ਹੈ। ਟੂਰਿਸਟ ਪਲੇਸ ਤੇ ਜੇ ਨਾ ਸੈਲਾਨੀ ਜਾਣਗੇ ਤਾਂ ਟੂਰਿਸਟ ਪਲੇਸ ਚੱਲਣੀ ਕਿੱਦਾਂ, ਖਰਚਾ ਕਿਵੇਂ ਚੱਲਣਾ? ਔਰ ਸਾਡੇ ਪੰਜਾਬ 'ਚ ਦੇਖ ਲਓ, ਕਹਾਵਤ ਹੈ, ਅਸੀਂ ਕਹਿੰਦੇ ਆ ਕਿ ਗਾਹਕ ਰੱਬ ਦਾ ਰੂਪ ਹੈ, ਤੇ ਉੱਥੇ ਜਿਹੜੇ ਗਾਹਕ ਜਾਂਦੇ ਆ, ਜੇ ਉਹਨਾਂ ਨਾਲ ਕੁੱਟਮਾਰ ਹੁੰਦੀ ਆ, ਬੁਰੀ ਤਰ੍ਹਾਂ ਕੁੱਟਿਆ ਜਾਂਦਾ ਉਹਨਾਂ ਨੂੰ, ਉਹ ਦੇਖੋ ਬੰਦੇ ਦੇ ਕਿੰਨੇ ਟਾਂਕੇ ਲੱਗੇ, ਤਾਂ ਕਿੱਡੀ ਮਾੜੀ ਗੱਲ ਹੈ। ਔਰ ਦੂਜੀ ਗੱਲ ਮੈਂ ਇਹ ਕਰਨੀ ਚਾਹੁੰਦਾ ਆਪਣੇ Nawanshahr ਏਰੀਏ ਦੇ ਭੈਣ ਭਰਾਵਾਂ ਨਾਲ, ਗਲੇਸ਼ੀਅਰ ਜਿਹੜੇ ਪਿਘਲਦੇ ਪਏ ਆ, ਸ਼੍ਰੀਨਗਰ 'ਚ ਵੀ ਇਸ ਸਮੇਂ ਜਿਹੜਾ ਦਿਨ ਵੇਲੇ 32, 33, 35, 36 ਤੱਕ ਕੋਈ ਟੈਂਪਰੇਚਰ ਚਲੇ ਜਾਂਦਾ, ਤਾਂ ਸੰਭਾਵਨਾ ਹੈ ਕਿ ਹੜ੍ਹ ਸ਼ਾਇਦ ਆਉਣ। ਅਸੀਂ ਨਹੀਂ ਕਹਿੰਦੇ ਆਉਣ ਜਾਂ ਆਉਣਗੇ, ਸ਼ਿਓਰਿਟੀ ਆ, ਪਰ ਸੰਭਾਵਨਾ ਬਣਦੀ ਜਾ ਰਹੀ ਹੈ ਕਿ ਫਿਰ ਹੜ੍ਹ ਆ ਸਕਦੇ ਆ। ਤਾਂ ਉਹਦੇ ਲਈ ਜਿਹੜੇ ਕਿਸਾਨ ਵੀਰ ਹੈ, ਬੜੀ ਵਾਰ ਮੈਂ ਦੇਖਿਆ ਕਿ ਮਸਲੇ ਚੱਕਦੇ ਕਿ ਡਰੇਨਾਂ ਵਿੱਚ ਬੂਟੀਆਂ ਪਈਆਂ, ਤਾਂ ਤੁਸੀਂ ਜਿਹੜੇ BDO ਨੇ ਉਹਨਾਂ ਨਾਲ ਗੱਲਬਾਤ ਕਰੋ, ਡਰੇਨਸ ਵਿਭਾਗ ਨਾਲ ਗੱਲਬਾਤ ਕਰੋ। ਡਰੇਨਾਂ ਪਹਿਲੇ ਹੀ ਸਾਫ਼ ਹੋਣੀਆਂ ਬਹੁਤ ਜ਼ਰੂਰੀ ਹੈ। ਹਾਲਾਂਕਿ ਹਦਾਇਤਾਂ ਦਿੱਤੀਆਂ ਗਈਆਂ ਐਡਮਿਨਿਸਟ੍ਰੇਸ਼ਨ ਵੱਲੋਂ, ਜੇ ਕੋਈ ਆਪਣਾ ਕੰਮ ਨਹੀਂ ਨਿਭਾਉਂਦਾ ਤੁਸੀਂ ਪਲੀਜ਼ ਪ੍ਰਸ਼ਾਸਨ ਨੂੰ ਇਨਫੋਰਮ ਕਰੋ, ਕਿਉਂਕਿ ਜਦੋਂ ਡਰੇਨਾਂ ਭਰ ਜਾਂਦੀਆਂ ਆ ਫਿਰ ਤੁਹਾਨੂੰ ਸਾਨੂੰ ਪਤਾ ਕਿ ਕਿੰਨੀ ਦਿੱਕਤ ਆਉਂਦੀ ਹੈ, ਲੋਕ ਕਿੰਨੇ ਪਰੇਸ਼ਾਨ ਹੁੰਦੇ ਆ। ਪਿਛਲੇ ਹੜ੍ਹਾਂ ਨੂੰ ਆਪਾਂ ਸਾਰਿਆਂ ਨੇ ਹੰਢਾਇਆ, ਸੀਨੇ ਤੇ ਹੰਢਾਇਆ। ਜਿਹੜੇ ਵਿਚਾਰੇ ਗਰੀਬ ਮਾਤੜ ਸਾਥੀ ਆ, ਉਹਨਾਂ ਤੇ ਜਿਨ੍ਹਾਂ ਨੇ ਨਵੇਂ ਨਵੇਂ ਕੋਠੇ ਪਾਏ ਸੀ, ਘਰ ਪਾਏ ਸੀ, ਲੈਂਟਰ ਪਾਏ ਸੀ, ਉਹਨਾਂ ਦੇ ਜਦੋਂ ਤਰੇੜਾਂ ਆ ਜਾਂਦੀਆਂ ਤਾਂ ਇਕੱਲਾ ਉਹਨਾਂ ਦੇ ਘਰ 'ਚ ਤਰੇੜ ਨਹੀਂ ਆਉਂਦੀ, ਜ਼ਿੰਦਗੀ 'ਚ ਤਰੇੜ ਵੀ ਆ ਜਾਂਦੀ ਹੈ। ਤਾਂ ਇਸ ਕਰਕੇ ਪਹਿਲਾਂ ਤੋਂ ਹੀ ਸੁਚੇਤ ਅਸੀਂ ਆਪ ਵੀ ਰਹੀਏ। ਉਹਦੇ ਲਈ ਏਕਾ ਹੋਣਾ ਸਾਡਾ ਬਹੁਤ ਜ਼ਰੂਰੀ ਹੈ। ਔਰ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਤੁਸੀਂ ਦਿਖਾਣਾ ਚਾਹੁੰਦੇ PB32 ਦੇ ਮਾਧਿਅਮ ਰਾਹੀਂ ਕਿ ਡਰੇਨਾਂ ਦੀ ਜਿਹੜੀ ਸਫਾਈ ਨਹੀਂ ਹੋਈ, ਤੁਹਾਨੂੰ ਇਤਲਾਹ ਕਰ ਦਿਓ, ਅਸੀਂ ਪਹੁੰਚ ਜਾਵਾਂਗੇ। ਗਲੀਆਂ ਨਾਲੀਆਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਪਾਣੀ ਆਉਣਾ, ਮੀਂਹ, ਚਾਹੇ ਬਰਸਾਤੀ ਪਾਣੀ ਹੋਵੇ, ਚਾਹੇ ਜੇ ਰੱਬ ਨਾ ਕਰੇ ਕੋਈ ਹੜ੍ਹ ਵਰਗੀ ਸਥਿਤੀ ਬਣਦੀ ਹੈ, ਤਾਂ ਬਿਮਾਰੀਆਂ ਬਹੁਤ ਫੈਲਦੀਆਂ। ਤਾਂ ਪਹਿਲਾਂ ਹੀ ਸਾਨੂੰ ਸੁਚੇਤ ਹੋਣਾ ਬਹੁਤ ਜ਼ਰੂਰੀ ਹੈ, ਜਾਗਰੂਕ ਹੋਣਾ ਬਹੁਤ ਜ਼ਰੂਰੀ ਆ। ਤੁਹਾਨੂੰ ਸਾਡੀ ਜਿੱਥੇ ਕਿਤੇ ਵੀ ਲੋੜ ਪਵੇਗੀ, ਅਸੀਂ ਹਾਜ਼ਰ ਆ ਤੁਹਾਡੀ ਗੱਲ ਪਹੁੰਚਾਉਣ ਲਈ। ਪਰ ਬੇਨਤੀ ਇੰਨੀ ਹੈ ਕਿ ਥੋੜੀ ਪਹਿਲਾਂ ਫਾਰਮੈਲਿਟੀ ਕਰ ਲਿਆ ਕਰੋ, ਜਿਵੇਂ ਕਿਉਂਕਿ ਹਰ ਇੱਕ ਚੀਜ਼ ਲਿਊਸਿਡ ਹੋਣੀ ਚਾਹੀਦੀ ਹੈ, ਕ੍ਰਿਸਟਲ ਕਲੀਅਰ ਹੋਣੀ ਚਾਹੀਦੀ ਹੈ ਅਪੈਰੈਂਟਲੀ, ਕਿਉਂਕਿ ਆਪਾਂ ਕਿਸੇ ਨੂੰ ਸਨਬ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਹਰ ਇੱਕ ਚੀਜ਼ ਦੀ ਸਕਰੂਟਨੀ ਬਹੁਤ ਜ਼ਰੂਰੀ ਹੈ। ਸਕਰੂਟਨੀ ਹੋਵੇਗੀ ਤਾਂ ਹੀ ਆਪਾਂ ਕੈਂਡੀਡ ਚੱਲ ਸਕਦੇ ਹਾਂ। ਸੋ ਮੇਰੀ ਤਾਂ ਇੰਨੀ ਬੇਨਤੀ ਹੈ ਕਿ ਤੁਸੀਂ ਹਰ ਇੱਕ ਚੀਜ਼ ਨੂੰ ਤਿਆਰ ਕਰ ਲਓ ਤਾਂ ਜੋ ਆਪਾਂ ਵੀ ਨਿਰਪੱਖ ਚੱਲ ਸਕੀਏ। ਕੋਈ ਕੰਪਲੇਂਟ ਤੁਸੀਂ ਕਿਤੇ ਦੇਣੀ ਆ, ਉਹਨੂੰ ਇੱਕ ਵਾਰੀ ਡਰਾਫਟਿੰਗ ਵਗੈਰਾ ਕਰ ਲਿਆ ਕਰੋ, ਸਾਡੇ ਲਈ ਵੀ ਫਿਰ ਈਜ਼ੀ ਰਹਿੰਦਾ ਆ ਤੁਹਾਡੀ ਖਬਰ ਨੂੰ ਪੋਸਟ ਕਰਨਾ, ਤੁਹਾਡੀ ਖਬਰ ਨੂੰ ਲੈ ਕੇ। ਆਹ ਦੇਖੋ ਤਾਂ ਮਰਜ਼ੀਆਂ ਚੱਲਦੀਆਂ ਰੋਂਗ ਸਾਈਡ ਤੇ, ਫਿਰ ਜੇ ਇੱਦਾਂ ਦਾ ਚਲਾਨ ਹੋ ਗਿਆ ਫਿਰ ਮੁੜ ਕੇ ਇਹਨਾਂ ਨੇ ਮਿੰਨਤਾਂ ਕਰੀ ਜਾਣੀ। ਚਲੋ ਸਾਰਾ ਕੁਝ ਨਾਲ ਦੀ ਨਾਲ ਹੀ ਆ, ਪਰ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ, ਆਪਾਂ ਉੱਤੇ ਧਿਆਨ ਦੇਣਾ। ਔਰ ਤੁਹਾਨੂੰ ਜਿੱਥੇ ਕਿਤੇ ਵੀ ਸਾਡੀ ਹੈਲਪ ਦੀ ਲੋੜ ਹੈ, ਤੁਸੀਂ ਦੱਸਣਾ। ਔਰ ਕਮੈਂਟ ਮੈਂ ਨਹੀਂ ਦੇਖ ਪਾ ਰਿਹਾ ਜੀ ਕਿ ਤੁਹਾਡੀ ਕੀ ਪ੍ਰਤੀਕਿਰਿਆ ਜਿਹੜੀ ਸਪੈਨਿਸ਼ ਪੰਜਾਬੀ ਜੋੜੇ ਨਾਲ ਜਿਹੜਾ ਧੱਕਾ ਹੋਇਆ ਹਿਮਾਚਲ 'ਚ, ਉਹਦੇ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ। ਜਦੋਂ ਵੀਡੀਓ ਦੇਖ ਲਓਗੇ ਸਾਂਝੀ ਕਰ ਦਈਓ, ਕਿਉਂਕਿ ਇਸ ਸਮੇਂ ਉਹਨਾਂ ਨੂੰ ਸਾਡੀ ਹਮਦਰਦੀ ਦੀ ਲੋੜ ਹੈ। ਆਲਦੋ PB32 ਤੇ ਤਾਂ ਅਸੀਂ ਉਹਨਾਂ ਦਾ ਜਿਹੜਾ ਵਰਜ਼ਨ ਹੈ ਉਹ ਚਲਾ ਦਿੱਤਾ, ਤਾਂ ਇਹ ਕੋਈ ਕੋਗਨੀਸ਼ਨ ਨਹੀਂ ਹੈ, ਇਹ ਕੋਈ ਪਰਸੈਪਸ਼ਨ ਨਹੀਂ ਹੈ, ਇਹ ਰਿਐਲਿਟੀ ਹੈ ਕਿ ਹਰ ਸਾਲ ਆਏ ਸਾਲ ਅਸੀਂ ਦੇਖਦੇ ਹਾਂ ਕਿ ਹਿਮਾਚਲ ਵਿੱਚ ਪੰਜਾਬੀਆਂ ਨਾਲ ਦੁਰਵਿਵਹਾਰ ਹੁੰਦਾ ਆ। ਪੰਜਾਬੀ ਸਭ ਤੋਂ ਵੱਧ ਜਾਂਦੇ ਆ ਹਿਮਾਚਲ 'ਚ, ਪਰ ਜੇ ਇੱਕ ਸਾਲ ਅਸੀਂ ਨਾ ਜਾਈਏ ਨਾ ਤਾਂ ਨਾਸੀ ਧੂੰਆਂ ਨਿਕਲ ਜਾਣਾ ਇਹਨਾਂ ਦੇ। ਹਾਂ, ਕਈਆਂ ਨੇ ਧਾਰਮਿਕ ਸਥਾਨ ਤੇ ਜਾਣਾ ਹੁੰਦਾ ਤਾਂ ਜਾਓ, ਆਪਣੀ ਰੋਟੀ ਘਰੋਂ ਲੈ ਜਾਓ, ਪਰ ਇਹ ਏਕਾ ਫਿਰ ਸਾਰਿਆਂ ਦਾ ਹੋਣਾ ਚਾਹੀਦਾ। ਔਰ ਇਹ ਏਦਾਂ ਗੁੱਸੇ ਗਿਲੇ 'ਚ ਨਹੀਂ ਹੋਣਾ ਚਾਹੀਦਾ ਕਿ ਆਪਾਂ ਕੁਝ ਮਤਲਬ ਇਨਸਲਟ ਕਰਨੀ ਕਿਸੇ ਦੀ, ਸਿਰਫ ਆਪਣੀ ਸੈਲਫ ਰਿਸਪੈਕਟ ਲਈ ਹੋਣਾ ਚਾਹੀਦਾ। ਆਹ ਦੇਖੋ ਇੱਥੇ ਵੀ, ਇੱਧਰ ਵੀ ਮੈਂ ਦਿਖਾ ਸਿਚੁਏਸ਼ਨ। ਆਹ ਦੇਖੋ, ਜਦ ਇਦਾਂ ਦੇ ਢੇਰ ਹੁੰਦੇ ਨਾ, ਇਹਨਾਂ ਢੇਰਾਂ ਕਰਕੇ ਸੜਕ ਤੇ ਹੁੰਦੇ ਉੱਤੇ ਹਾਦਸਿਆਂ ਨੂੰ ਸੱਦਾ ਹੁੰਦਾ ਹੈ, ਕਿਉਂਕਿ ਜਿਹੜੇ ਅਵਾਰਾ ਪਸ਼ੂ ਹੁੰਦੇ ਆ ਜਾਂ ਕੁੱਤੇ ਹੁੰਦੇ ਆ, ਜਦ ਇੱਥੋਂ ਫਿਰ ਕੋਈ ਮੋਟਰਸਾਈਕਲ ਨੇੜੇ ਦੀ ਲੰਘਦਾ ਤਾਂ ਦੌੜ ਕੇ ਪੈਂਦੇ ਆ, ਫਿਰ ਉਹਦੇ ਕਰਕੇ ਹਾਦਸਿਆਂ ਦਾ ਡਰ ਹੋ ਜਾਂਦਾ। ਸੰਦੀਪ ਕੁਮਾਰ ਕਹਿ ਰਹੇ ਬਹੁਤ ਗਲਤ ਹੋਇਆ ਐਚਪੀ 'ਚ, ਬੜੀ ਵਾਰ ਹੋਇਆ ਜੀ, ਬੜੀ ਵਾਰ ਅਸੀਂ ਸੁਣਿਆ। ਅਵਤਾਰ ਸਿੰਘ ਕਹਿ ਰਹੇ ਨੇ ਗੁੱਡ ਬ੍ਰਦਰ, ਸ਼ੁਕਰੀਆ ਭਾਜੀ। ਤੇ ਮੈਂ ਸੁਖਵਿੰਦਰ ਭੰਬਰਾ ਜੀ ਕਹਿ ਰਹੇ ਨੇ ਸੋ ਸੈਡ। ਬਿਲਕੁਲ ਜੀ, ਅਸੀਂ ਵੀਡੀਓ ਚਲਾਈ ਆ ਔਰ ਸਾਡੇ ਰਿਪੋਰਟਰ ਉਹਨਾਂ ਨਾਲ ਗੱਲ ਵੀ ਕਰਕੇ ਆਏ ਆ। ਅਸੀਂ ਵੀ PB32 ਦੇ ਵੀਡੀਓ ਚਲਾਤੀ ਤੇ ਸਾਡੇ ਰਿਪੋਰਟਰ ਪਰਸਨਲੀ ਵੀ ਮਿਲ ਕੇ ਆਏ ਆ ਜੋੜੇ ਨੂੰ। ਬੜਾ ਦੁੱਖ ਲੱਗਦਾ ਜੀ, ਉਹ ਬੰਦੇ ਦੇ ਸਟਿਚਸ ਦੇਖੋ ਕਿੰਨੇ ਲੱਗੇ ਸਿਰ ਤੇ।
ਜੋ ਪੰਜਾਬੀ ਭਰਾ ਆ ਸਾਡਾ, ਔਰ ਸਪੇਨ ਨੂੰ ਛੱਡ ਕੇ ਇੰਡੀਆ ਵਾਪਸ ਆਏ ਅਗਲੇ, ਆਪਣੀ ਵਾਈਫ ਨੂੰ ਦਿਖਾਣ ਆਏ, ਤਾਂ ਇੱਦਾਂ ਜਦੋਂ ਕੋਈ ਇਲ ਟਰੀਟ ਕਰਦਾ ਤਾਂ ਕਿੰਨਾ ਮਾੜਾ ਲੱਗਦਾ। ਸਾਡੇ ਪੰਜਾਬ ਦੱਸੋ, ਅਸੀਂ ਕਦੀ ਕਿਸੇ ਨਾਲ ਇੱਦਾਂ ਧੱਕਾ ਹੋਣ ਦਿੰਦੇ ਹਾਂ? ਸਾਡਾ ਪੰਜਾਬੀ ਤਾਂ ਜਦੇ ਹੀ ਖੜ ਜਾਂਦਾ ਜੇ ਕਿਸੇ ਨਾਲ ਕੋਈ ਧੱਕਾ ਹੋਵੇ। ਅਵਤਾਰ ਸਿੰਘ ਕਹਿੰਦੇ, ਬ੍ਰਦਰ ਹੋ ਕੀ ਗਿਆ? ਭਾਜੀ ਹੋਇਆ ਕੁਛ ਨਹੀਂ, ਬਸ ਪੰਜਾਬੀਆਂ ਦੀ ਸੈਲਫ ਰਿਸਪੈਕਟ, ਉਹਦੇ ਬਾਰੇ ਗੱਲ ਕਰ ਰਹੇ ਹਾਂ ਕਿ ਅਸੀਂ ਹਰੇਕ ਨੂੰ ਖੁੱਲੇ ਦਿਲ ਨਾਲ ਮਿਲੀਦਾ, ਬਾਹਾਂ ਖੋਲ ਕੇ ਮਿਲੀਦਾ, ਕਲਾਵੇ ਚ ਲਈਦਾ, ਪਰ ਨਾ ਪੰਜਾਬੀ ਦਿੱਲੀ ਜਾ ਸਕਦੇ ਆ, ਜੇ ਹਿਮਾਚਲ ਜਾ ਕੇ ਉਹਨਾਂ ਨੂੰ ਬਿਜ਼ਨਸ ਦਿੰਦੇ ਆ, ਬਿਜ਼ਨਸ ਹੀ ਦਿੰਦੇ ਨਾ ਅਸੀਂ ਇੱਥੋਂ ਪੈਸੇ ਇਕੱਠੇ ਕਰਕੇ। ਤੁਸੀਂ ਕੋਈ ਵੀ ਛੋਟਾ ਮੋਟਾ ਟੂਰ ਵੀ ਮਾਰੋ, ਤੁਹਾਡਾ 25-30 ਹਜ਼ਾਰ ਰੁਪਇਆ ਲੱਗ ਜਾਂਦਾ। ਤਾਂ ਅਪੈਰੈਂਟਲੀ ਤੁਸੀਂ ਦੇ ਤਾਂ ਬਿਜ਼ਨਸ ਹੀ ਰਹੇ ਹੋ ਨਾ, ਐਵੀਡੈਂਟਲੀ ਤੁਸੀਂ ਦੇ ਤਾਂ ਹਿਮਾਚਲ ਨੂੰ ਬਿਜ਼ਨਸ ਰਹੇ ਹੋ। ਔਰ ਉਸ ਤੋਂ ਬਾਅਦ ਵੀ ਜੀ ਸੰਦੀਪ ਕੁਮਾਰ ਜੀ, ਮੈਂ ਬਿਲਕੁਲ ਉਹੀ ਕਹਿ ਰਿਹਾ ਕਿ ਸ਼ਾਂਤਮਈ ਢੰਗ ਨਾਲ ਆਪਾਂ ਆਪਣੇ ਮਨ 'ਚ ਬਣਾ ਲਈਏ, ਧਾਰਮਿਕ ਸਥਾਨ ਤੇ ਜਾਣਾ ਜਾਈਏ, ਸੁੱਖਣਾ ਜੇ ਕੋਈ ਆਪਣੀ ਹੈਗੀ ਲਾਈਏ, ਜੇ ਕਿਤੇ ਦਰਸ਼ਨ ਕਰਨ ਜਾਣੇ ਜਾਈਏ, ਰੋਟੀ ਘਰੋਂ ਹੀ ਪੈਕ ਕਰਕੇ ਲੈ ਜਾਈਏ, ਫਿਰ they will understand ਕਿ ਕੀ ਹੁੰਦਾ ਹੈ ਨਾ। ਬੜੀ ਵਾਰ ਆਪਾਂ ਇਦਾਂ ਦੀਆਂ ਜਿਹੜੀਆਂ ਖਬਰਾਂ ਸੁਣ ਚੁੱਕੇ ਹਾਂ। ਔਰ ਦੂਜਾ ਵਿਸ਼ਾ ਜਿਹੜਾ ਇਹ ਰੱਖਿਆ ਕਿ ਡਰੇਨਾਂ ਦੀ ਸਫਾਈ, ਗਲੀਆਂ ਨਾਲੀਆਂ ਦੀ ਸਫਾਈ ਬਹੁਤ ਜ਼ਰੂਰੀ ਆ। ਸੰਭਾਵਨਾ ਦੱਸੀ ਗਈ ਹੈ ਕਿ ਹੋ ਸਕਦਾ ਹੜ੍ਹ ਆਉਣ। ਰਿਪੋਰਟਾਂ ਮੈਂ ਪੜ੍ਹ ਰਿਹਾ ਸੀਗਾ, ਗਲੇਸ਼ੀਅਰ ਬਹੁਤ ਪਿਘਲ ਰਿਹਾ। ਸ਼੍ਰੀਨਗਰ ਦੇਖੋ, ਸ਼੍ਰੀਨਗਰ ਤਾਂ ਲੋਕੀ ਘੁੰਮਣ ਜਾਂਦੇ ਆ, ਉੱਥੇ ਵੀ ਪਸੀਨੇ ਆ ਰਹੇ ਆ ਲੇਕਸ ਦੇ ਕੋਲ, ਜੇ ਕੋਈ ਘੁੰਮਣ ਜਾ ਰਿਹਾ ਲੇਕ ਦੇ ਕੋਲ। ਤਾਂ ਬਹੁਤ ਜ਼ਰੂਰੀ ਆ, ਜਿੰਨੀ ਕੁ ਆਪਾਂ ਸਕਰੂਟਨੀ ਕਰ ਪਾਏ ਆ, ਇਨਵੈਸਟੀਗੇਟ ਕਰ ਪਾਏ ਆ, ਤਾਂ ਹੋ ਸਕਦਾ ਰੱਬ ਨਾ ਕਰੇ ਜੇ ਹੜ੍ਹਾਂ ਦੀ ਸਥਿਤੀ ਬਣਦੀ ਆ ਤਾਂ ਉਹਦੇ ਲਈ ਸਾਨੂੰ ਪਹਿਲੀ ਪ੍ਰਿਪੇਅਰ ਰਹਿਣਾ ਚਾਹੀਦਾ। ਗੁਰਦੇਵ ਸਿੰਘ ਕਹਿ ਰਿਹਾ, "How do you remember? Congratulation, big double energy, though it is located tonight." I didn't get you. ਤੁਸੀਂ ਕੀ ਕਹਿਣਾ ਚਾਹੁੰਦੇ ਹੋ? How do you remember? Congratulation, big double energy, though it is, sorry, I didn't get you. ਹਾਂ, ਤਾਂ ਇਹਨੂੰ ਅੰਬਾਕ ਕਰਨਾ ਬਹੁਤ ਜ਼ਰੂਰੀ ਹੈ ਜੀ, ਡਰੇਨਾਂ ਦੀ ਸਫਾਈ ਨੂੰ ਕਮੈਂਸ ਕਰਨਾ ਬਹੁਤ ਜ਼ਰੂਰੀ ਹੈ, ਡਰੇਨਾਂ ਦੀ ਸਫਾਈ ਨੂੰ, ਗਲੀਆਂ ਨਾਲੀਆਂ ਦੀ ਸਫਾਈ ਨੂੰ, ਔਰ ਖੱਡੇ ਖੁੱਡੇ ਭਰਨੇ ਬਹੁਤ ਜ਼ਰੂਰੀ ਆ। ਅਸੀਂ ਤਾਂ ਬੇਨਤੀ ਕਰ ਸਕਦੇ, ਪਰ ਫਿਰ ਵੀ ਸਾਡੇ ਭੈਣ ਭਰਾ, ਸਾਡੇ ਬਜ਼ੁਰਗਾਂ ਨੂੰ ਕਿਤੇ ਲੱਗਦਾ ਸਾਡੀ ਜ਼ਰੂਰਤ ਹੈ, ਕਿਤੇ ਪ੍ਰਸ਼ਾਸਨ ਵੱਲੋਂ ਨਹੀਂ ਗੱਲ ਸੁਣੀ ਜਾ ਰਹੀ। ਬੈਂਸ ਮੰਨਾ ਜੀ, ਤੂੰ ਭਰਾ ਆ ਮੇਰਾ, ਬਟ ਨਹੀਂ, ਜੋ ਤੁਸੀਂ ਕਹਿ ਰਹੇ ਆ, ਵੀ ਕਾਂਟ ਸੇ that. ਔਰ ਆਪਾਂ ਤਾਂ ਸਿਰਫ ਡੈਮੋਕ੍ਰੇਸੀ ਦੀ ਗੱਲ ਕਰ ਸਕਦੇ ਆ। ਆਪਾਂ ਤਾਂ ਇਹ ਕਹਿ ਸਕਦੇ ਆ ਕਿ ਪੰਜਾਬ ਚੜ੍ਹਦੀ ਕਲਾ 'ਚ ਰਵੇ। ਆਪਾਂ ਤਾਂ ਇਹ ਕਹਿ ਸਕਦੇ ਆ ਕਿ ਇੰਡੀਆ ਚੜ੍ਹਦੀ ਕਲਾ 'ਚ ਰਵੇ, ਪੰਜਾਬ ਦੇ ਪੰਜਾਬੀ ਚੜ੍ਹਦੀ ਕਲਾ 'ਚ ਰਹਿਣ ਔਰ ਸਾਰੇ ਤੰਦਰੁਸਤ ਰਹੋ, ਸਾਰੇ ਖੁਸ਼ ਰਹੋ। ਤਾਂ ਚਲੋ, ਇਹੀ ਮੇਰੀ ਬੇਨਤੀ ਹੈ ਜੀ। ਤੁਹਾਨੂੰ ਲੱਗਦਾ ਤੁਹਾਡੇ ਆਲੇ ਦੁਆਲੇ ਕੋਈ ਰਿਕੁਆਇਰਮੈਂਟ ਹੈਗੀ ਆ, ਤੁਸੀਂ ਕਾਲ ਕਰ ਦਿਓ, ਆਪਾਂ ਟਰਾਈ ਕਰਾਂਗੇ ਕਿ ਆਪਾਂ ਉੱਥੇ ਪਹੁੰਚੀਏ। ਅੰਬੇਦਕਰ ਸਾਹਿਬ ਜੀ ਦਾ ਪ੍ਰਤਿਮਾ ਪਿੱਛੇ। ਔਰ ਜਾਂਦੇ ਜਾਂਦੇ ਤੁਹਾਨੂੰ ਸ਼ਹਿਰ ਦੀਆਂ ਤਸਵੀਰਾਂ ਦਿਖਾ ਦਈਏ। ਸ਼ਹਿਰ ਕਹਿਣ ਨੂੰ ਹੀ ਨਵਾਂ, ਹਾਲਾਂਕਿ ਰਾਜਵੀਰ ਜਵੰਦਾ ਕਹਿ ਗਿਆ ਸੀ ਕਿ ਨਵਾਂ ਸ਼ਹਿਰ ਕਦੇ ਪੁਰਾਣਾ ਨਹੀਂ ਹੋ ਸਕਦਾ, ਪਰ ਜੇ ਵਿਚਰੋ ਤਾਂ ਪੁਰਾਣਿਆਂ ਨਾਲ ਵੀ ਬੁਰਾ ਬੁਰਾ ਹਾਲ ਹੈ। ਔਰ ਠੀਕ ਹੈ ਜੀ, ਅਸੀਂ ਜੋ ਮੈਸੇਜ ਪਹੁੰਚਾਉਣਾ ਚਾਹੁੰਦੇ ਸੀ, ਮੇਰੇ ਖਿਆਲ ਮੈਂ ਡਿਲੀਵਰ ਕਰ ਦਿੱਤਾ ਜੀ ਮੈਸੇਜ ਤੁਹਾਨੂੰ। ਕਿਤੇ ਵੀ ਕਿਸਾਨ ਵੀਰਾਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਗਲੀਆਂ ਮੁਹੱਲਿਆਂ 'ਚ ਕਿਤੇ ਵੀ ਲੱਗਦਾ ਸਾਡੀ ਜ਼ਰੂਰਤ ਹੈ ਤਾਂ ਪਹੁੰਚਾਂਗੇ। ਔਰ ਡਰੇਨਾਂ ਦਾ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਉਹਦੇ ਲਈ ਉੱਦਮ ਕਰ ਲਓ। ਸੰਦੀਪ ਕੁਮਾਰ ਕਹਿ ਰਹੇ ਨੇ ਟੈਕਸੀ ਡਰਾਈਵਰ ਅਲਰਟ। ਬਿਲਕੁਲ ਜੀ ਬਿਲਕੁਲ, ਟੈਕਸੀ ਡਰਾਈਵਰ ਭਰਾ ਜਿਹੜੇ ਆ, ਉਹ ਦੇਖੋ ਜੋ ਹਾਲਾਤ ਉਹਨਾਂ ਨੇ ਕੀਤੇ ਆ, ਔਰ ਕਈ ਲੀਡਰਾਂ ਦੇ ਬਿਆਨਾਂ ਕਰਕੇ ਹੁੰਦਾ, ਜਿੱਦਾਂ ਉਹ ਕਹੀ ਜਾਂਦੇ ਜੀ ਦੇਖੋ ਜੀ ਪੰਜਾਬ 'ਚ ਅੱਤਵਾਦ ਵੱਧ ਰਿਹਾ। ਗੁਰਦੇਵ ਸਿੰਘ ਕਹਿ ਰਹੇ you mustard now just had a professional video. ਭਾਜੀ ਪੰਜਾਬੀ ਲਿਖ ਲਓ, ਮੇਰੀ ਇੰਗਲਿਸ਼ ਇੰਨੀ ਵਧੀਆ ਨਹੀਂ ਹੈਗੀ। ਜਸਵੀਰ ਰਾਜ ਕਹਿ ਰਹੇ ਨਫ਼ਰਤ ਨੂੰ ਘੱਟ ਕਰੋ, ਕਾਨੂੰਨੀ ਲੜਾਈ ਲੜੋ, ਏਦਾਂ ਕਿਸੇ ਸਟੇਟ ਖਿਲਾਫ ਇਕੱਠੇ ਹੋਣਾ ਨਫ਼ਰਤ ਨੂੰ ਵਧਾਉਣਾ ਹੋਵੇਗਾ। ਉਹਨਾਂ ਪੱਖੋਂ ਜਾਣਨਾ ਬਹੁਤ ਜ਼ਰੂਰੀ ਹੈ। ਬਹੁਤ ਪੰਜਾਬੀ ਗਏ ਹਰੇਕ ਨਾਲ ਮਾੜੀ ਨਹੀਂ ਹੁੰਦੀ। ਨਹੀਂ, ਨਫ਼ਰਤ ਨੂੰ ਵਧਾਉਣ ਦੀ ਗੱਲ ਨਹੀਂ ਕੀਤੀ, ਆਪਣੇ ਏਕੇ ਦੀ ਗੱਲ ਕੀਤੀ ਹੈ ਕਿ ਸਾਡਾ ਏਕਾ ਹੋਣਾ ਚਾਹੀਦਾ। ਪੰਜਾਬ ਨੇ ਕਦ ਕਿਸੇ ਨਾਲ ਗਲਤ ਕੀਤਾ ਮੈਨੂੰ ਦੱਸੋ? ਅਸੀਂ ਤਾਂ ਡਟ ਕੇ ਖੜ ਜਾਂਦੇ ਹਾਂ। ਮੈਂ ਜਿਹੜੇ ਸਕੂਲਾਂ ਕਾਲਜਾਂ 'ਚ ਪੜ੍ਹਿਆ, ਸਾਡੇ ਨਾਲ ਬੜੇ ਹਿਮਾਚਲੀ ਹੁੰਦੇ ਸੀ, ਅਸੀਂ ਕਦੇ ਕਦੀ ਫਰਕ ਕੀਤਾ ਹੀ ਕੋਈ ਨਹੀਂ, ਅਸੀਂ ਤਾਂ ਡਟ ਕੇ ਖੜ ਜਾਂਦੇ ਹਾਂ। ਪਰ ਗੱਲ ਇਹ ਹੈ ਨਾ ਕਿ ਉੱਥੇ ਕੋਈ ਬਚਾਉਣ ਨਹੀਂ ਆਉਂਦਾ ਜਦੋਂ ਵੀ ਕਿਸੇ ਦੀ ਹਰਕਤ ਹੁੰਦੀ ਆ। ਬੜੀਆਂ ਖਬਰਾਂ ਸੁਣ ਚੁੱਕੇ ਹਾਂ ਆਪਾਂ। ਔਰ ਇੱਥੋਂ ਪੰਜਾਬੀ ਘੁੰਮਣ ਹੀ ਜਾਂਦੇ, ਪੰਜਾਬੀ ਕਿਹੜਾ ਲੜਾਈ ਕਰਨ ਜਾਂਦੇ, ਬਿਜ਼ਨਸ ਦੇਣ ਜਾਂਦੇ ਆ ਨਾ। ਉਹ ਜਿਹੜਾ ਬੰਦਾ ਤੁਹਾਨੂੰ ਬਿਜ਼ਨਸ ਦੇਣ ਆ ਰਿਹਾ, ਉਹਦੀ ਕਦਰ ਨਹੀਂ ਹੋਣੀ ਚਾਹੀਦੀ। ਸਵਾਲ ਤਾਂ ਇਹ ਆ, ਮੰਨ ਲਓ ਕੋਈ ਕਿਸੇ ਦੀ ਦੁਕਾਨ ਤੇ ਸਮਾਨ ਖਰੀਦਣ ਆਉਂਦਾ ਤਾਂ ਕਿਹਾ ਨਹੀਂ ਜਾਂਦਾ ਗਾਹਕ ਰੱਬ ਦਾ ਰੂਪ ਹੈ, ਤਾਂ ਜਿਹੜਾ ਰੱਬ ਦਾ ਰੂਪ ਹੈ ਉਹਦਾ ਸਤਿਕਾਰ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਕਿ ਉਹਨਾਂ ਤੇ ਕੁੱਟ ਮਾਰੋ, ਜੁੱਤੀਆਂ ਵੱਜਣੀਆਂ ਚਾਹੀਦੀਆਂ? ਸਵਾਲ ਤਾਂ ਇਹ ਆ। ਹੁਣ ਨਵੇਂ ਸ਼ਹਿਰ 'ਚ ਕਈ ਬੈਂਕ, ਕਈ ਥਾਵਾਂ ਤੇ ਹਿਮਾਚਲੀ ਭੈਣ ਭਰਾ ਕੰਮ ਕਰਦੇ ਤੇ ਬੜਾ ਸਤਿਕਾਰ ਕਰੀਦਾ ਸੀ ਉਹਨਾਂ ਨੂੰ। ਕਦੀ ਕਦੀ ਵੀ ਨਹੀਂ ਕੋਈ ਇੱਦਾਂ ਹੋਇਆ ਕਿ ਪੰਜਾਬੀਆਂ ਨੇ ਕਦੀ ਕਿਸੇ ਦਾ ਸਤਿਕਾਰ ਨਾ ਕੀਤਾ ਹੋਵੇ ਜਾਂ ਕੋਈ ਗਿਲਾ ਸ਼ਿਕਵਾ ਰੱਖਿਆ ਹੋਵੇ ਜਾਂ ਕੋਈ ਗਲਤਫਹਿਮੀ ਰੱਖੀ ਹੋਵੇ। ਪੰਜਾਬੀ ਤਾਂ ਹਮੇਸ਼ਾ ਹੀ ਹਰੇਕ ਦਾ ਸਤਿਕਾਰ ਕਰਦੇ। ਤੁਸੀਂ ਦੇਖੋ ਚੰਡੀਗੜ੍ਹ ਮੋਹਾਲੀ ਏਰੀਆ ਜਾ ਕੇ। ਔਰ ਮੋਨੂ ਅਗਨੀਹੋਤਰੀ ਕਹਿ ਰਹੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਤੇ ਟੈਕਸੀ ਵਾਲੇ ਜਿਹੜੇ ਵੀਰ ਆ, ਉਹਨਾਂ ਦੀ ਵੀ ਸੇਫਟੀ ਬਹੁਤ ਜ਼ਰੂਰੀ ਆ, ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਚਲੋ ਐਨੀਹਾਓ, ਵੀਡੀਓ ਨੂੰ ਇੱਥੇ ਰੈਪ ਅਪ ਕਰਦੇ ਹਾਂ ਜੀ। ਔਰ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਡਰੇਨਾਂ ਦੀ ਸਫਾਈ ਲਈ, ਗਲੀਆਂ ਮੁਹੱਲੇ ਦੀ ਸਫਾਈ ਲਈ ਤੁਹਾਨੂੰ ਸਾਡੀ ਕਿਤੇ ਵੀ ਲੱਗੂਗਾ ਕਿ ਜ਼ਰੂਰਤ ਹੈ ਤਾਂ ਕਾਲ ਕਰ ਦਿਓ। ਅਸੀਂ ਇੱਕ ਕਾਲ ਦੀ ਦੂਰੀ ਤੇ ਹੀ ਹਾਂ ਤੁਹਾਡੇ ਤੋਂ, ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਕੋਲ। ਔਰ ਤੇ ਪਰ ਤੁਸੀਂ ਜਿਹੜੇ ਪਹਿਲਾਂ ਥੋੜੀ ਬਹੁਤੀ ਕੰਪਲੇਂਟ ਵਗੈਰਾ ਪਾਣੀ ਹੁੰਦੀ ਹੈ ਜਾਂ ਹੋਰ ਆਪਣੀ ਫਾਰਮੈਲਿਟੀ ਜਿਹੜੀ ਕਰਨੀ, ਉਹ ਬਹੁਤ ਜ਼ਰੂਰੀ ਆ। ਆਪਣੇ ਵੱਲੋਂ ਬੜੇ ਸਿੱਧਾ ਲੈ ਲਓ, ਆਪਣੇ ਵੱਲੋਂ ਜੋ ਕੋਈ ਸ਼ਿਕਾਇਤ ਕਿਤੇ ਕਰਨੀ ਹੁੰਦੀ ਹੈ ਸੰਬੰਧਿਤ ਅਦਾਰਿਆਂ ਤੱਕ, ਉਹ ਪਹਿਲਾਂ ਕਰ ਲਿਆ ਕਰੋ, ਕਿਉਂਕਿ ਸਿੱਧੀ ਖਬਰ ਪਾਉਂਦੇ ਆ, ਫਿਰ ਜਦ ਅਸੀਂ ਕਿਸੇ ਨਾਲ ਗੱਲ ਅਦਾਰਿਆਂ ਨਾਲ ਗੱਲਬਾਤ ਕਰਦੇ ਆ ਕਿ ਜੀ ਜਾਂ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਆ ਕਿ ਜੀ ਇਹਦਾ ਹੱਲ ਨਹੀਂ ਹੋਇਆ, ਤਾਂ ਉਹ ਕਹਿੰਦੇ ਸਾਡੇ ਤੱਕ ਤਾਂ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ। ਇਸ ਕਰਕੇ ਪਹਿਲਾਂ ਲਿਖਤੀ ਸ਼ਿਕਾਇਤ ਤੁਹਾਡੇ ਵੱਲੋਂ ਹੋਣੀ ਬਹੁਤ ਜ਼ਰੂਰੀ ਹੈ। ਮੈਂ ਸਮੰਨਾ ਕਹਿ ਰਿਹਾ, ਨਥਿੰਗ ਚੇਂਜ, ਪੰਜਾਬੀ ਪੰਜਾਬੀ ਕਰਕੇ ਛਿੱਤਰ ਖਾਓ। ਕੀ ਕਹੀਏ ਮੰਨੇ, ਔਖਾ ਬਾਈ, ਔਖਾ ਔਖਾ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ ਦਿਨੇਸ਼ ਨੂੰ ਦਿਓ ਇਜਾਜ਼ਤ, ਬਹੁਤ ਜਲਦ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।